ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਚੁਪਹਿਰਾ ਸਾਹਿਬ ਕੀ ਹੁੰਦਾ ਹੈ, ਕਿਵੇਂ ਕਰਨਾ ਹੈ ਅਤੇ ਕਿਉਂ ਕੱਟਿਆ ਜਾਂਦਾ ਹੈ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਚੁਪਹਿਰਾ ਸਾਹਿਬ ਨੇਮ ਤੋਂ ਪਤਾ ਲੱਗ ਰਿਹਾ ਹੈ ਕਿ ਦਿਨ ਦਾ ਚੌਥਾ ਪਹਿਰ, ਜਾਂ ਫਿਰ ਇਸ ਵਿੱਚ ਅਸੀਂ ਕਹਿ ਸਕਦੇ ਹਾਂ 4 ਘੰਟੇ ਅਸੀਂ ਪਾਠ ਕਰਦੇ ਹਾਂ। ਗੁਰਦੁਆਰਾ ਸ਼ਹੀਦਗੰਜ ਸਾਹਿਬ ਅੰਮ੍ਰਿਤਸਰ ਵਿਖੇ ਸੰਗਤ 12 ਵਜੇ ਤੋਂ ਲੈ ਕੇ 4 ਵਜੇ ਤੱਕ ਨੌ ਪਾਠ ਪੜ੍ਹਦੇ ਹਨ ਸੰਗਤ ਰੂਪੀ, ਤੇ ਇਸ ਦੀ ਕੀ ਵਿਧੀ ਹੈ, ਉਹ ਵੀ ਅਸੀਂ ਡਿਸਕਸ ਕਰਾਂਗੇ। ਜਿਵੇਂ ਕਿ ਚੁਪਹਿਰਾ ਸਾਹਿਬ ਸ਼ਹੀਦਗੰਜ ਸਾਹਿਬ ਗੁਰਦੁਆਰਾ ਕੱਟਿਆ ਜਾਂਦਾ ਹੈ, ਬਟ ਸਾਡੇ ਮਨ ਵਿੱਚ ਡਾਊਟ ਹੁੰਦਾ ਹੈ ਕਿ ਅਸੀਂ ਉੱਥੇ ਨਹੀਂ ਜਾ ਸਕਦੇ, ਸਾਡੇ ਤੋਂ ਦੂਰ ਹੈ ਜਾਂ ਕੋਈ ਹੋਰ ਪ੍ਰੋਬਲਮ ਹੈ। Then ਅਸੀਂ ਘਰ ਵਿੱਚ ਕਿਵੇਂ ਕਰ ਸਕਦੇ ਹਾਂ? ਸਾਧ ਸੰਗਤ ਜੀ, ਸੰਡੇ ਨੂੰ ਅਸੀਂ 12 ਵਜੇ ਤੋਂ ਪਹਿਲੇ ਇਸ਼ਨਾਨ ਕਰਕੇ, ਕੇਸੀ ਇਸ਼ਨਾਨ ਕਰਕੇ ਅਸੀਂ ਸਭ ਤੋਂ ਪਹਿਲਾਂ ਦੇਗ ਪ੍ਰਸ਼ਾਦ ਬਣਾਉਣਾ ਹੈ। ਠੀਕ ਹੈ ਜੀ। ਅਗਰ ਤੁਹਾਨੂੰ ਨਹੀਂ ਪਤਾ ਕਿ ਕੜਾਹ ਪ੍ਰਸ਼ਾਦ ਅਸੀਂ ਕਿਵੇਂ ਬਣਾਉਣਾ ਹੈ, ਤੁਸੀਂ ਕਿਸੇ ਦੀ ਹੈਲਪ ਲੈ ਸਕਦੇ ਹੋ ਜਾਂ ਫਿਰ ਤੁਸੀਂ YouTube 'ਤੇ ਦੇਖ ਸਕਦੇ ਹੋ, ਬਹੁਤ ਹੀ ਈਜ਼ੀ ਪ੍ਰੋਸੈਸ ਹੈ। ਉਸ ਤੋਂ ਉਪਰੰਤ ਅਸੀਂ ਜੋਤ ਲਗਾਉਣੀ ਹੈ 12 ਵਜੇ ਤੋਂ 5-10 ਮਿੰਟ ਪਹਿਲੇ, ਠੀਕ ਹੈ ਜੀ। ਫਿਰ ਅਸੀਂ ਨਾਲ ਅਸੀਂ ਇੱਕ ਗਲਾਸ ਪਾਣੀ ਜਾਂ ਫਿਰ ਜ਼ਿਆਦਾ ਪਾਣੀ ਰੱਖ ਲੈਣਾ ਹੈ, ਬਟ ਅਸੀਂ ਉਸ ਭਾਂਡੇ ਨੂੰ ਕਵਰ ਨਹੀਂ ਕਰਨਾ, ਠੀਕ ਹੈ ਜੀ, ਕਿਉਂਕਿ ਜਦੋਂ ਅਸੀਂ ਪਾਠ ਪੜ੍ਹਨਾ ਹੈ ਬੋਲ ਕੇ, ਤਾਂ ਜਿਹੜੀ ਉਹਦੀ ਵਾਈਬ੍ਰੇਸ਼ਨ ਹੈ, ਉਹ ਪਾਣੀ ਨੇ ਅੰਮ੍ਰਿਤ ਬਣ ਜਾਣਾ ਹੈ, ਠੀਕ ਹੈ ਜੀ। ਫਿਰ ਉਸ ਅੰਮ੍ਰਿਤ ਨੂੰ ਅਸੀਂ ਘਰ ਵਿੱਚ ਛਿੱਟਾ ਦੇ ਸਕਦੇ ਹਾਂ ਜਾਂ ਫਿਰ ਅਸੀਂ ਉਹਨੂੰ ਛਕ ਸਕਦੇ ਹਾਂ, ਠੀਕ ਹੈ ਜੀ। ਜਿਸ ਰੂਮ ਵਿੱਚ ਅਸੀਂ ਪਾਠ ਕਰਨਾ ਹੈ, ਅਸੀਂ ਕੜਾਹ ਪ੍ਰਸ਼ਾਦ, ਜੋਤ ਔਰ ਪਾਣੀ ਉੱਥੇ ਰੱਖ ਲੈਣਾ ਹੈ, ਠੀਕ ਹੈ ਜੀ। ਫਿਰ ਅਸੀਂ ਠੀਕ 12 ਵਜੇ ਤੋਂ 2-3 ਮਿੰਟ ਪਹਿਲੇ ਅਸੀਂ ਅਰਦਾਸ ਕਰਨੀ ਹੈ ਕਿ ਬਾਬਾ ਜੀ, ਅਸੀਂ ਚੁਪਹਿਰਾ ਸਾਹਿਬ ਸ਼ੁਰੂ ਕਰਨ ਲੱਗੇ ਆ, ਸਿਰ ਪਰ ਹੱਥ ਰੱਖ ਕੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਪ੍ਰਵਾਨ ਕਰ ਲਿਓ। ਸਾਧ ਸੰਗਤ ਜੀ, ਜਿਵੇਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਅੰਮ੍ਰਿਤਸਰ ਵਿਖੇ ਹੁੰਦਾ ਹੈ, ਮੈਂ ਸੇਮ ਤੁਹਾਨੂੰ ਉਹੀ ਵਿਧੀ ਦੱਸੂੰਗੀ ਕਿ ਕਿਸ ਟਾਈਮ 'ਤੇ ਉੱਥੇ ਕਿਹੜਾ ਪਾਠ ਹੁੰਦਾ ਹੈ। 12 ਵਜੇ ਤੋਂ ਲੈ ਕੇ 1:15 ਤੱਕ ਪੰਜ ਜਪਜੀ ਸਾਹਿਬ ਦੇ ਪਾਠ ਹੁੰਦੇ ਆ ਅਤੇ ਉਸ ਤੋਂ ਉਪਰੰਤ 1:15 PM ਤੋਂ ਲੈ ਕੇ 1:30 PM ਤੱਕ ਦੋ ਚੌਪਈ ਸਾਹਿਬ ਦੇ ਪਾਠ ਕੀਤੇ ਜਾਂਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ 15-20 ਮਿੰਟ ਦੀ ਬ੍ਰੇਕ ਹੁੰਦੀ ਹੈ। ਅਗਰ ਕਿਸੇ ਨੂੰ ਪ੍ਰੋਬਲਮ ਹੈ, ਕੋਈ ਨਹੀਂ ਬੈਠ ਸਕਦਾ ਹੈ ਜਾਂ ਕੁਛ ਹੋਰ ਕੋਈ ਪ੍ਰੋਬਲਮ ਹੈ, ਤਾਂ 15-20 ਮਿੰਟ ਦੀ ਉਹਨੂੰ ਬ੍ਰੇਕ ਦਿੱਤੀ ਜਾਂਦੀ ਹੈ, ਕੁਛ ਖਾ ਸਕਦੇ ਆ ਉੱਥੇ ਬਾਹਰ ਜਾ ਕੇ। ਫਿਰ ਬਾਅਦ ਵਿੱਚ ਹੱਥ ਸੁੱਚੇ ਕਰਕੇ, ਮੂੰਹ ਸੁੱਚਾ ਕਰਕੇ 1:45 ਤੋਂ ਲੈ ਕੇ 2 ਵਜੇ ਤੱਕ, ਠੀਕ ਹੈ ਜੀ, ਉੱਥੇ ਕੁਝ ਸ਼ਬਦ ਪੜ੍ਹੇ ਜਾਂਦੇ ਆ, ਜਿਵੇਂ ਥਿਰ ਕਰ ਬੈਸੋ ਹਰਚਰਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਔਰ ਉੱਥੇ ਵਾਹਿਗੁਰੂ ਜੀ ਦਾ ਸਿਮਰਨ ਹੁੰਦਾ ਹੈ। ਅਤੇ ਉਸ ਤੋਂ ਉਪਰੰਤ 2 ਵਜੇ ਤੋਂ ਲੈ ਕੇ 3:40 ਤੱਕ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ ਜਾਂਦਾ ਹੈ ਅਤੇ 3:45 ਤੋਂ ਲੈ ਕੇ 3:50 ਤੱਕ ਛੇ ਪੌੜੀਆਂ ਆਨੰਦ ਸਾਹਿਬ ਦੀ ਪੜ੍ਹੀਆਂ ਜਾਂਦੀਆਂ ਹਨ, ਠੀਕ ਹੈ ਜੀ। ਫਿਰ ਇਹ ਸਾਰਾ ਜੋ ਸਾਡਾ ਚੁਪਹਿਰਾ ਸਾਹਿਬ ਦਾ ਪਾਠ ਹੈ, ਨੌ ਬਾਣੀਆਂ, ਮੈਂ ਰਿਪੀਟ ਕਰ ਦਿੰਦੀ ਹਾਂ: ਪੰਜ ਜਪਜੀ ਸਾਹਿਬ, ਦੋ ਚੌਪਈ ਸਾਹਿਬ, ਇੱਕ ਸੁਖਮਨੀ ਸਾਹਿਬ, ਇੱਕ ਆਨੰਦ ਸਾਹਿਬ, ਠੀਕ ਹੈ ਜੀ। ਇਸ ਤੋਂ ਉਪਰੰਤ ਅਰਦਾਸ ਕੀਤੀ ਜਾਂਦੀ ਹੈ। ਹੁਣ ਅਸੀਂ ਘਰ ਵਿੱਚ ਅਰਦਾਸ ਕਰ ਰਹੇ ਹਾਂ, ਠੀਕ ਹੈ ਜੀ। ਅਰਦਾਸ ਕਰਦੇ ਕਰਦੇ ਅਸੀਂ ਇਹ ਵੀ ਕਹਿਣਾ ਕਿ ਬਾਬਾ ਜੀ, ਅਸੀਂ ਉੱਥੇ ਨਹੀਂ ਆ ਸਕੇ ਗੁਰਦੁਆਰਾ ਸ਼ਹੀਦਗੰਜ ਸਾਹਿਬ, ਤੁਸੀਂ ਸਾਡੀ ਹਾਜ਼ਰੀ ਪ੍ਰਵਾਨ ਕਰਿਓ। ਔਰ ਅਸੀਂ ਜਦੋਂ ਕੜਾਹ ਪ੍ਰਸ਼ਾਦ ਬਣਾਇਆ ਹੁੰਦਾ ਹੈ ਤਾਂ ਅਸੀਂ ਭੋਗ ਵੀ ਕੜਾਹ ਪ੍ਰਸ਼ਾਦ ਨੂੰ ਲਗਾਉਣਾ ਹੁੰਦਾ ਹੈ ਔਰ ਅਰਦਾਸ ਵਿੱਚ ਬੋਲਣਾ ਹੁੰਦਾ ਹੈ ਅਤੇ ਅਸੀਂ ਸ਼੍ਰੀ ਸਾਹਿਬ ਨਾਲ ਕੜਾਹ ਪ੍ਰਸ਼ਾਦ ਨੂੰ ਭੋਗ ਲਗਾਉਣਾ ਹੈ। ਉਸ ਤੋਂ ਉਪਰੰਤ ਹੁਕਮਨਾਮਾ ਲਿਆ ਜਾਂਦਾ ਹੈ। ਅਗਰ ਆਪ ਜੀ ਨੂੰ ਨਹੀਂ ਪਤਾ ਕਿ ਹੁਕਮਨਾਮਾ ਕਿਵੇਂ ਲੈਣਾ ਹੈ ਤਾਂ ਹੁਕਮਨਾਮਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਲਿਆ ਜਾਂਦਾ ਹੈ ਔਰ ਤੁਸੀਂ ਲਾਈਵ ਵੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇਖ ਸਕਦੇ ਹੋ। ਐਵਰੀ ਸੰਡੇ 4 ਵਜੇ ਉੱਥੇ ਹੁਕਮਨਾਮਾ ਲਿਆ ਜਾਂਦਾ ਹੈ, ਤਾਂ ਉਹ ਵੀ ਤੁਸੀਂ ਦੇਖ ਸਕਦੇ ਹੋ, ਕੁਛ ਮਿੰਟ ਦਾ ਹੁੰਦਾ ਹੈ, ਠੀਕ ਹੈ ਜੀ। ਹੁਣ ਕੁਛ ਸੰਗਤ ਦੇ ਡਾਊਟ ਹੁੰਦੇ ਆ ਕਿ ਅਸੀਂ ਕੜਾਹ ਪ੍ਰਸ਼ਾਦ ਨਹੀਂ ਬਣਾ ਸਕਦੇ ਔਰ ਜੋਤ ਅਸੀਂ ਨਹੀਂ ਜਗਾ ਸਕਦੇ, ਹੈ ਨਾ ਜੀ। ਅਤੇ ਤੁਸੀਂ ਸਾਧ ਸੰਗਤ ਜੀ ਡਾਊਟ ਨਹੀਂ ਕਰਨਾ। ਅਗਰ ਕੋਈ ਪ੍ਰੋਬਲਮ ਹੈ, ਤੁਸੀਂ ਜੋਤ ਨਹੀਂ ਜਗਾ ਸਕਦੇ, ਕੜਾਹ ਪ੍ਰਸ਼ਾਦ ਨਹੀਂ ਬਣਾ ਸਕਦੇ, ਤਾਂ ਉਸ ਤੋਂ ਬਿਨਾਂ ਵੀ ਤੁਸੀਂ ਆਪਣਾ ਜੋ ਚੁਪਹਿਰਾ ਸਾਹਿਬ ਹੈ ਉਹ ਘਰ ਵਿੱਚ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਜਿਵੇਂ ਜੋਤ ਹੈ, ਮਹਾਰਾਜ ਨੇ ਸਾਨੂੰ ਇਹ ਕਿਹਾ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜੋ ਸਾਡੀ ਜੋਤ ਅੰਦਰ ਹੈ, ਗੁਰੂ ਮਹਾਰਾਜ ਨੇ ਉਹਨੂੰ ਜਗਾਉਣੇ ਦਾ ਹੁਕਮ ਦਿੱਤਾ ਹੈ, ਠੀਕ ਹੈ ਜੀ। ਸੋ ਅਸੀਂ ਇਹ ਵੀ ਨਹੀਂ ਕਹਿੰਦੇ ਕਿ ਜੋਤ ਨਹੀਂ ਜਗਾਉਣੀ। ਅਗਰ ਤੁਸੀਂ ਜਗਾ ਸਕਦੇ ਹੋ, ਜੋਤ ਜਗਾ ਸਕਦੇ ਹੋ, ਕੋਈ ਡਾਊਟ ਨਹੀਂ ਕਰਨਾ ਹੈ, ਠੀਕ ਹੈ ਜੀ। ਬਟ ਮੇਨ ਅਸੀਂ ਫੋਕਸ ਰੱਖਣਾ ਹੈ ਪਾਠ ਪਰ, ਠੀਕ ਹੈ ਜੀ, ਕਿ ਸਾਡਾ ਜੋ ਮਨ ਹੈ ਉਹ ਬਾਣੀ ਸੁਣੇ। ਹੁਣ ਅਸੀਂ ਗੱਲ ਕਰਦੇ ਹਾਂ ਚੁਪਹਿਰੇ ਸਾਹਿਬ ਦੀ ਮਰਿਆਦਾ ਦੀ। ਜਦੋਂ ਅਸੀਂ ਪਾਠ ਕਰਦੇ ਹਾਂ, ਅਸੀਂ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਕਰਨਾ ਹੈ। ਜਿਵੇਂ ਅਸੀਂ ਪਾਠ ਕਰਦੇ ਹਾਂ, ਅਸੀਂ ਜਿਵੇਂ ਪੋਥੀ ਸਾਹਿਬ 'ਤੇ ਪਾਠ ਕਰਦੇ ਹਾਂ, ਠੀਕ ਹੈ ਜੀ। ਅਸੀਂ ਇੱਕ ਹੱਥ ਨਾਲ ਪੋਥੀ ਸਾਹਿਬ ਫੜ ਕੇ ਕੋਈ ਚੀਜ਼ ਖਾਣੀ ਨਹੀਂ ਹੈ, ਕੋਈ ਪਾਣੀ ਨਹੀਂ ਪੀਣਾ, ਠੀਕ ਹੈ ਜੀ। ਆਪਣਾ ਮੂੰਹ ਸੁੱਚਾ ਕਰਨਾ ਹੈ। ਜਦ ਵੀ ਅਸੀਂ ਪਾਠ ਕਰਨਾ ਹੈ, ਅਸੀਂ ਕਿਸੇ ਨਾਲ ਗੱਲ ਨਹੀਂ ਕਰਨੀ, ਅਸੀਂ ਬਿਲਕੁਲ ਚੁੱਪ ਹੋ ਕੇ ਮਨ ਲਗਾ ਕੇ ਅਸੀਂ ਆਪਣਾ ਪਾਠ ਕਰਨਾ ਹੈ, ਠੀਕ ਹੈ ਜੀ। ਔਰ ਜਦੋਂ ਅਸੀਂ ਜੋਤ ਲਗਾਉਂਦੇ ਹਾਂ, 12 ਵਜੇ ਤੋਂ 5 ਮਿੰਟ ਪਹਿਲੇ ਅਸੀਂ ਜੋਤ ਜਗਾਤੀ ਔਰ ਉਸ ਤੋਂ ਬਾਅਦ ਸਪੋਜ਼ ਸਾਡੇ ਪਾਸ 1 ਵਜੇ ਜੋਤ ਜੋ ਹੈ ਬੁਝ ਜਾਂਦੀ ਹੈ। ਅਸੀਂ ਇਹ ਨਹੀਂ ਕਰਨਾ ਕਿ ਪਾਠ ਕਰਦੇ ਕਰਦੇ ਪਾਠ ਕਰਨੇ ਨੂੰ ਛੱਡ ਕੇ ਅਸੀਂ ਉਹਦੇ ਵਿੱਚ ਘੇ ਲਾ ਤਾ ਔਰ ਅਸੀਂ ਜੋਤ ਜਗਾਤੀ, ਇਵੇਂ ਨਹੀਂ ਕਰਨਾ। ਇੱਕ ਵਾਰ ਅਸੀਂ ਜੋਤ ਜਗਾ ਦੇਣੀ ਹੈ, ਜਿੰਨੀ ਦੇਰ ਜਗਦੀ ਹੈ ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਪਾਠ ਪਰ ਹੀ ਫੋਕਸ ਕਰਨਾ ਹੈ, ਠੀਕ ਹੈ ਜੀ। ਔਰ ਜਦੋਂ ਅਸੀਂ ਕੜਾਹ ਪ੍ਰਸ਼ਾਦ ਦੇਗ ਬਣਾਉਣੀ ਹੈ, ਅਸੀਂ ਬਿਲਕੁਲ ਕੇਸੀ ਇਸ਼ਨਾਨ ਕਰਨਾ ਹੈ ਔਰ ਮੂੰਹ ਸੁੱਚਾ ਕਰਕੇ ਅਸੀਂ ਜਪਜੀ ਸਾਹਿਬ ਜਾਂ ਫਿਰ ਅਸੀਂ ਵਾਹਿਗੁਰੂ ਦਾ ਸਿਮਰਨ ਕਰਦੇ ਕਰਦੇ ਹੀ ਕੜਾਹ ਪ੍ਰਸ਼ਾਦ ਤਿਆਰ ਕਰਨਾ ਹੈ, ਠੀਕ ਹੈ ਜੀ। ਹੁਣ ਇੱਥੇ ਸੰਗਤ ਦਾ ਡਾਊਟ ਹੁੰਦਾ ਹੈ ਕਿ ਕਈ ਵਾਰ ਅਸੀਂ ਸੰਡੇ ਨੂੰ ਬਿਜ਼ੀ ਹੁੰਦੇ ਆ, ਜਿਵੇਂ ਕਿਸੇ ਦਾ ਐਗਜ਼ਾਮ ਹੁੰਦਾ ਜਾਂ ਕੋਈ ਹੋਰ ਕੋਈ ਪ੍ਰੋਬਲਮ ਹੈ, ਠੀਕ ਹੈ ਜੀ, ਉਹ ਸੰਡੇ ਨੂੰ ਚੁਪਹਿਰਾ ਸਾਹਿਬ ਨਹੀਂ ਕਰ ਸਕਦੇ ਅਤੇ ਉਹ ਪੁੱਛਦੇ ਆ ਕਿ ਕੀ ਅਸੀਂ ਸੰਡੇ ਨੂੰ ਜਾਂ ਫਿਰ ਕਿਸੇ ਹੋਰ ਦਿਨ ਚੁਪਹਿਰਾ ਸਾਹਿਬ ਕਰ ਸਕਦੇ ਹਾਂ। ਅਤੇ ਸਾਧ ਸੰਗਤ ਜੀ, ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਜੋ ਉੱਥੇ ਬਾਬਾ ਜੀ ਹੈ, ਉਹਨਾਂ ਦੇ ਅਕੋਰਡਿੰਗ ਤੁਸੀਂ ਸੈਟਰਡੇ ਨੂੰ ਜਾਂ ਫਿਰ ਮੰਡੇ ਨੂੰ ਚੁਪਹਿਰਾ ਸਾਹਿਬ ਕਰ ਸਕਦੇ ਹੋ, ਠੀਕ ਹੈ ਜੀ। ਸੈਟਰਡੇ ਨੂੰ ਰਾਤ ਦੇ 10 ਵਜੇ ਤੋਂ ਲੈ ਕੇ ਅੰਮ੍ਰਿਤ ਵੇਲੇ ਦੇ 2 ਵਜੇ ਤੱਕ, ਠੀਕ ਹੈ ਜੀ, ਤੁਸੀਂ ਆਪਣਾ ਚੁਪਹਿਰਾ ਸਾਹਿਬ ਕਰ ਸਕਦੇ ਹੋ।
ਔਰ ਅਗਰ ਤੁਸੀਂ ਸੈਟਰਡੇ ਵੀ ਨਹੀਂ ਕਰ ਸਕਦੇ, then ਤੁਸੀਂ ਮੰਡੇ ਨੂੰ 12 ਵਜੇ ਤੋਂ ਲੈ ਕੇ 4 ਵਜੇ ਤੱਕ ਸੇਮ ਟਾਈਮ ਚੁਪਹਿਰਾ ਸਾਹਿਬ ਦਾ, ਉਸ ਟਾਈਮ ਤੁਸੀਂ ਆਪਣੀ ਨੌ ਬਾਣੀਆਂ ਦਾ ਪਾਠ ਕਰ ਸਕਦੇ ਹੋ। ਅਤੇ ਜਿਵੇਂ ਕਿ ਕਿਸੇ ਨੇ ਚੁਪਹਿਰਾ ਸਾਹਿਬ ਸੁੱਖੇ ਹੁੰਦੇ ਆ, ਕੋਈ ਪੰਜ ਚੁਪਹਿਰਾ ਸਾਹਿਬ, 11 ਜਾਂ 21 ਚੁਪਹਿਰਾ ਸਾਹਿਬ ਸੁੱਖਦੇ ਆ। ਹੁਣ ਜਿਵੇਂ ਕਿ ਕਿਸੇ ਨੇ ਪੰਜ ਚੁਪਹਿਰਾ ਸਾਹਿਬ ਸੁੱਖੇ ਆ, ਉਹਦੇ ਵਿੱਚ ਚਾਰ ਚੁਪਹਿਰਾ ਸਾਹਿਬ ਉਹਨਾਂ ਦੇ ਐਵਰੀ ਵੀਕ ਇੱਕ ਸੰਡੇ ਵਿੱਚ ਉਹਨਾਂ ਨੇ ਚਾਰ ਚੁਪਹਿਰਾ ਸਾਹਿਬ ਕਰ ਲਏ, ਠੀਕ ਹੈ ਜੀ। ਬਟ ਉਹਨਾਂ ਦਾ ਜਦੋਂ ਪੰਜਵਾਂ ਚੁਪਹਿਰਾ ਸਾਹਿਬ ਹੋਣਾ ਥਾ, ਠੀਕ ਹੈ ਜੀ, ਉਹਨਾਂ ਦਾ ਗੈਪ ਪੈ ਗਿਆ। ਅਤੇ ਉਹਨਾਂ ਦਾ ਕੁਐਸਚਨ ਹੁੰਦਾ ਹੈ ਕਿ ਕੀ ਅਸੀਂ ਇਹ ਚੁਪਹਿਰਾ ਸਾਹਿਬ ਦੁਬਾਰਾ 'ਤੇ ਕਰਨੇ ਆ ਜਾਂ ਫਿਰ ਜਦੋਂ ਅਗਲਾ ਸੰਡੇ ਆਉਣਾ ਫਿਰ ਸਾਡੇ ਪੰਜ ਕੰਪਲੀਟ ਹੋ ਜਾਣੇ ਆ। ਸੰਗਤ ਜੀ, ਅਗਰ ਤੁਸੀਂ ਸੁੱਖੇ ਹੁੰਦੇ ਆ, then ਤੁਸੀਂ ਚੁਪਹਿਰਾ ਸਾਹਿਬ ਕੰਟੀਨਿਊ ਕਰਨੇ ਹੁੰਦੇ ਆ ਲਗਾਤਾਰ, ਬਿਨਾਂ ਕਿਸੇ ਗੈਪ 'ਤੇ, ਮਤਲਬ ਬਿਨਾਂ ਕਿਸੇ ਸੰਡੇ ਦੇ ਗੈਪ 'ਤੇ, ਠੀਕ ਹੈ ਜੀ। ਜਿੱਦਾਂ ਇੱਕ ਸੰਡੇ, ਇੱਕ ਹਫਤੇ ਦੇ ਇੱਕ ਸੰਡੇ ਕੀਤੇ, ਦੂਸਰੇ ਹਫਤੇ ਦੇ ਇੱਕ ਸੰਡੇ ਕੀਤੇ, ਤੀਸਰੇ ਹਫਤੇ ਤੁਹਾਡਾ ਗੈਪ ਪੈ ਗਿਆ, ਉਸ ਹਫਤੇ 'ਚ ਤੁਸੀਂ ਸੰਡੇ ਨੂੰ ਨਹੀਂ ਕਰ ਸਕੇ, then ਤੁਸੀਂ ਜਦੋਂ ਤੁਹਾਡਾ ਚੌਥਾ ਹਫਤੇ ਦਾ ਸੰਡੇ ਆਉਣਾ, ਉਹਦੇ ਵਿੱਚ ਤੁਸੀਂ ਫਸਟ ਚੁਪਹਿਰਾ ਸਾਹਿਬ ਦੁਬਾਰਾ ਤੋਂ ਸ਼ੁਰੂ ਕਰਕੇ ਔਰ ਲਗਾਤਾਰ ਲਗਾਤਾਰ, ਮਤਲਬ ਸੰਡੇ ਦੀ ਸੰਡੇ ਲਗਾਤਾਰ ਤੁਸੀਂ ਆਪਣਾ ਚੁਪਹਿਰਾ ਸਾਹਿਬ ਕਰਨੇ। ਅਸੀਂ ਬਾਬਾ ਦੀਪ ਸਿੰਘ ਮਹਾਰਾਜ ਤੋਂ ਕੋਈ ਵੀ ਚੀਜ਼ ਮੰਗਦੇ ਹਾਂ, ਉਹ ਸਾਨੂੰ ਜ਼ਰੂਰ ਦਿੰਦੇ ਆ, ਠੀਕ ਹੈ ਜੀ। ਤੁਸੀਂ ਚੁਪਹਿਰਾ ਸਾਹਿਬ ਸੁੱਖਦੇ ਆ, ਠੀਕ ਹੈ ਜੀ, ਚੰਗੀ ਗੱਲ ਆ, ਬਟ ਮੇਰੀ ਰਿਕੁਐਸਟ ਆ ਕਿ ਅਸੀਂ ਗੁਰਬਾਣੀ ਨਾਲ, ਚੁਪਹਿਰਾ ਸਾਹਿਬ ਨਾਲ ਨਿਸਵਾਰਥ ਜੁੜੀਏ, ਅਸੀਂ ਖੁੱਲ੍ਹੇ ਚੁਪਹਿਰੇ ਸਾਹਿਬ ਕਰੀਏ। ਅਗਰ ਅਸੀਂ ਬਿਨਾਂ ਇੱਛਾ ਤੋਂ ਹੀ ਪਾਠ ਕਰਦੇ ਹਾਂ, ਉਹਦਾ ਵੀ ਸਾਨੂੰ ਬੈਨੀਫਿਟ ਮਿਲਣਾ ਹੀ ਹੈ, ਉਹਦਾ ਵੀ ਸਾਨੂੰ ਫਲ ਦੇਣਾ ਹੀ ਹੈ। ਅਗਰ ਸੰਗਤ ਜੀ ਕੋਈ ਸੰਗਤ ਦੀ ਸੇਵਾ ਕਰਦਾ ਹੈ, ਝਾੜੂ ਫੇਰਦਾ ਹੈ ਜਾਂ ਫਿਰ ਭਾਂਡਿਆਂ ਦੀ ਸੇਵਾ ਕਰਦਾ ਹੈ ਜਾਂ ਇੱਕ ਮਿੰਟ ਵੀ ਵਾਹਿਗੁਰੂ ਕਹਿੰਦਾ ਹੈ, ਤਾਂ ਉਸਨੂੰ ਵੀ ਵਾਹਿਗੁਰੂ ਫਲ ਦਿੰਦੇ ਆ। ਸਾਨੂੰ ਖੁਦ ਨੂੰ ਇਹ ਕੁਐਸਚਨ ਕਰਨਾ ਚਾਹੀਦਾ ਕਿ ਵਾਹਿਗੁਰੂ ਜੀ ਨੇ ਸਾਨੂੰ ਇੰਨਾ ਕੁਛ ਦਿੱਤਾ ਹੈ, ਠੀਕ ਹੈ ਜੀ। ਅਸੀਂ ਸਾਹ ਲੈ ਸਕਦੇ ਹਾਂ, ਸਾਡੀ ਸਿਹਤ ਠੀਕ ਹੈ, ਸਿਰ 'ਤੇ ਛੱਤ ਹੈ, ਅਸੀਂ ਰੋਟੀ ਖਾ ਸਕਦੇ ਹਾਂ, ਬਹੁਤ ਕੁਛ ਬਾਬਾ ਜੀ ਨੇ ਦਿੱਤਾ ਹੈ, ਠੀਕ ਹੈ ਜੀ। ਅਸੀਂ ਸੌ ਸਕਦੇ ਹਾਂ ਆਰਾਮ ਨਾਲ। ਕੀ ਅਸੀਂ ਹਫ਼ਤੇ ਵਿੱਚ ਇੱਕ ਦਿਨ ਗੁਰੂ ਜੀ ਵਾਸਤੇ 4 ਘੰਟੇ ਨਹੀਂ ਕੱਢ ਸਕਦੇ? ਇਹ ਸਾਨੂੰ ਖੁਦ ਨੂੰ ਆਪਣੇ ਆਪ 'ਤੇ ਕੁਐਸਚਨ ਪੁੱਛਣਾ ਚਾਹੀਦਾ ਹੈ, ਠੀਕ ਹੈ ਜੀ। ਵੈਸੇ ਤਾਂ ਹਰ ਦਿਨ ਦੀ ਸ਼ੁਰੂਆਤ ਸਾਡੀ ਗੁਰਬਾਣੀ ਨਾਲ ਹੀ ਹੋਣੀ ਚਾਹੀਦੀ ਆ, ਬਟ ਜੋ ਇਹ ਚੁਪਹਿਰਾ ਸਾਹਿਬ ਆ, ਉਹ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਬਹਾਨੇ ਨਾਲ ਅਸੀਂ ਬਾਣੀ ਤਾਂ ਪੜ੍ਹਾਂਗੇ, ਨੌ ਬਾਣੀਆਂ ਦਾ ਪਾਠ, ਠੀਕ ਹੈ ਜੀ। ਇਹ ਸਾਨੂੰ ਹਰ ਹਫ਼ਤੇ ਕਰਨਾ ਹੀ ਚਾਹੀਦਾ, ਚਾਹੇ ਕੁਛ ਵੀ ਹੋਵੇ। ਅਗਰ ਸੰਡੇ ਨੂੰ ਬਿਜ਼ੀ ਹੈ ਤਾਂ ਅਸੀਂ ਸੈਟਰਡੇ ਜਾਂ ਮੰਡੇ ਕਰਕੇ ਆਪਣਾ ਚੁਪਹਿਰਾ ਸਾਹਿਬ ਦੀ ਹਾਜ਼ਰੀ ਜੋ ਹੈ ਲਗਵਾ ਸਕਦੇ ਆ। ਮੇਰੀ ਇਹੀ ਰਿਕੁਐਸਟ ਆ ਕਿ ਤੁਸੀਂ ਸਾਧ ਸੰਗਤ ਜੀ ਗੁਰਬਾਣੀ ਨਾਲ ਜੁੜੋ ਅਤੇ ਦੂਸਰਿਆਂ ਨੂੰ ਵੀ ਗੁਰਬਾਣੀ ਵਿੱਚ ਜੋੜੋ। ਗੁਰਬਾਣੀ ਬਹੁਤ ਕੁਛ ਦਿੰਦੀ ਆ। ਜੋ ਸਾਨੂੰ ਇੰਪੋਸੀਬਲ ਲੱਗਦਾ ਹੈ, ਵਾਹਿਗੁਰੂ ਜੀ ਉਹਨੂੰ ਪੋਸੀਬਲ ਕਰਕੇ ਦੱਸਦੇ ਆ। ਇਹ ਮੈਂ ਤੁਹਾਨੂੰ ਆਪਣੀ ਲਾਈਫ ਦਾ ਐਕਸਪੀਰੀਅੰਸ ਦੱਸ ਰਹੀ ਆ। ਔਰ ਸਾਧ ਸੰਗਤ ਜੀ, ਅਗਰ ਮੇਰੇ ਤੋਂ ਬੋਲਦੇ ਹੋਏ ਕੋਈ ਵੀ ਮਿਸਟੇਕ ਹੋਈ ਆ, ਮੈਨੂੰ ਅਣਜਾਣ ਬੱਚੀ ਸਮਝ ਕੇ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।